ਮੋਹਾਲੀ ਵਿੱਚ ਮਾਣਯੋਗ ਐਸਐਸਪੀ ਸ਼੍ਰੀ ਦੀਪਕ ਪਾਰਿਕ, ਸ਼੍ਰੀਮਤੀ ਜੋਤੀ ਯਾਦਵ ਆਈਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਵੱਲੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਪੁਲਿਸ ਵੱਖ-ਵੱਖ ਦੋ ਮਾਮਲਿਆਂ ਵਿੱਚ ਕੁੱਲ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਨ੍ਹਾਂ ਪਾਸੋਂ ਹਥਿਆਰ ਵੀ ਬਰਾਮਦ ਕੀਤੇ ਗਏ ਹਨ। ਬਹਰਹਾਲ ਸਾਰੇ ਦੋਸ਼ੀ ਰਿਮਾਂਡ ਅਧੀਨ ਹਨ ਤੇ ਕੁਝ ਦੋਸ਼ੀਆਂ ਦੀ ਗ੍ਰਿਫਤਾਰੀ ਹੋਣੀ ਅਜੇ ਬਾਕੀ ਹੈ। ਜ਼ਿਕਰਯੋਗ ਹੈ ਕਿ ਹਥਿਆਰਾਂ ਦੀ ਖੇਪ ਇਹਨਾਂ ਲੋਕਾਂ ਨੇ ਮੱਧ ਪ੍ਰਦੇਸ਼ ਤੋਂ ਮੰਗਵਾਈ ਸੀ ਤੇ ਇਹਨਾਂ ਨੇ ਇਹ delivery sector 43 bus stand Chandigarh ਤੇ ਪਾਣੀਪਤ ਹਰਿਆਣਾ ਤੋਂ ਲਈ ਸੀ। ਅੱਜ ਮੋਹਾਲੀ ਦੇ ਐਸਐਸਪੀ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੀ ਜਾਣਕਾਰੀ ਦਿੱਤੀ ਗਈ।
ਰੂਰਲ ਏਰੀਆ ਦੇ ਜਿਹੜੇ ਰਿਕਵਰੀਜ਼ ਆ, ਉਹ ਇਸ ਪ੍ਰਕਾਰ ਨੇ, ਜਿਵੇਂ ਕਿ ਅਸੀਂ ਲਗਭਗ 16 ਮੁਕੱਦਮੇ ਜਿਹੜੇ ਪਿਛਲੇ 15 ਤੋਂ 20 ਦਿਨ ਦੇ ਵਿੱਚ ਦਿੱਤੇ ਨੇ, 16 ਮੁਕੱਦਮੇ ਦਰਜ ਕੀਤੇ ਨੇ, ਜਿਹਦੇ 'ਚ ਕਿ 21 ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀ ਉਹਦੇ ਅੰਤਰਗਤ। ਇਹ ਸਾਡੇ ਕੋਲ, ਸਾਡੇ ਅੰਦਰ 10 ਚੋਰੀਆਂ ਜਿਹੜੀਆਂ ਹੋਈਆਂ ਸੀਗੀਆਂ ਇਹਨਾਂ ਦਿਨਾਂ 'ਚ, ਤੇ ਉਹਨਾਂ ਦੇ ਜਿਹੜੇ 16 ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ 'ਚ, ਜਿਹਦੇ 'ਚ 10 ਦੇ ਕਰੀਬ ਮੋਟਰਸਾਈਕਲ, ਮੋਬਾਈਲ ਫੋਨ ਤੇ ਇੱਕ ਬੜਾ ਇੱਥੇ ਖਰੜ ਦੇ ਵਿੱਚ ਸੀਗਾ ਕਾਫੀ ਇੱਕ ਚੋਰ ਸੀਗਾ ਜਿਹੜਾ ਕਿ ਘੱਟੋ ਘੱਟ 8-9 ਦੁਕਾਨਾਂ 'ਚ ਚੋਰੀ ਕਰ ਚੁੱਕਾ ਸੀਗਾ। ਉੱਤੇ ਪਹਿਲਾਂ ਵੀ 10 ਮੁਕੱਦਮੇ ਦਰਜ ਸੀਗੇ, ਰਾਜਪੁਰੇ ਤੋਂ ਸੀਗਾ ਉਹ, ਤੇ ਇੱਕ ਲੜਕੀ ਜਿਹਨੂੰ ਕਿ ਬੰਟੀ ਐਂਡ ਬਬਲੀ ਗਰੁੱਪ ਦਾ ਵੀ ਨਾਮ ਦਿੱਤਾ ਗਿਆ ਸੀਗਾ, ਉਹਨਾਂ ਨੂੰ ਜਿਹੜਾ ਉਹ ਕੇਸ ਬ੍ਰੇਕ ਕਰਕੇ ਉਹਨਾਂ ਦੀ 6 ਮੁਕੱਦਮਿਆਂ 'ਚ ਅਰੈਸਟ ਪਾਈ ਗਈ ਸੀਗੀ ਤੇ ਉਹਨਾਂ ਦੇ ਕੋਲੋਂ ਲਗਭਗ 4 ਲੱਖ ਦੇ ਕਰੀਬ ਜਵੈਲਰੀ, ਆਪਣੇ ਨੋਟਾਂ ਦੇ ਹਾਰ ਸੀਗੇ ਜਿਹੜੇ ਜੋ ਮਨਿਆਰੀ ਦੁਕਾਨ ਤੋਂ ਚੱਕੇ ਸੀਗੇ, ਜਵੈਲਰੀ ਸੀਗੀ ਤੇ ਐਲਸੀਡੀ ਸੀਗੀਆਂ ਤੇ ਹੋਰ ਕੈਸ਼ ਸੀਗਾ। ਬਾਕੀ ਜੂਏ ਦੇ ਖਿਲਾਫ ਕਾਰਵਾਈ ਕਰਦੇ ਹੋਏ ਦੋ ਜੂਏ ਦੇ ਮੁਕੱਦਮੇ ਦਿੱਤੇ ਗਏ, ਜਿਹਦੇ 'ਚ 32 ਤੋਂ 34,000 ਰੁਪਏ ਦੀ ਰਿਕਵਰੀ ਕੀਤੀ ਗਈ ਹੈ, ਇੱਕ ਲਾਲੜੂ ਥਾਣੇ 'ਚ ਤੇ ਇੱਕ ਸਿਟੀ ਖਰੜ ਦੇ ਵਿੱਚ। ਸਨੈਚਿੰਗ ਦੇ ਦੋ ਮੁਕੱਦਮੇ ਦਿੱਤੇ ਗਏ ਸੀਗੇ, ਦੋ ਸਨੈਚਿੰਗ ਦੇ ਮੁਕੱਦਮੇ ਟ੍ਰੇਸ ਕੀਤੇ ਗਏ ਨੇ, ਇੱਕ ਬਲੌਂਗੀ, ਇੱਕ ਜ਼ੀਰਕਪੁਰ ਵੱਲੋਂ, ਜਿਹਦੇ 'ਚੋਂ ਮੋਟਰਸਾਈਕਲ ਤੇ ਕੁਝ ਮੋਬਾਈਲ ਫੋਨ ਰਿਕਵਰ ਕੀਤੇ ਨੇ। Thank you.
ਆਪ ਨੂੰ ਸਤਿ ਸ੍ਰੀ ਅਕਾਲ ਜੀ। ਮੋਹਾਲੀ ਪੁਲਿਸ ਦੇ ਪਿਛਲੇ 2 ਹਫ਼ਤਿਆਂ ਦੇ ਵਿੱਚ ਜਿਹੜੇ ਕ੍ਰਾਈਮ ਦੇ ਖਿਲਾਫ ਅਚੀਵਮੈਂਟਸ ਕੀਤੇ ਗਏ ਹੈ, ਉਹਦੇ ਸੰਬੰਧੀ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸੋ ਲਾਸਟ 2 ਵੀਕਸ ਦੇ ਵਿੱਚ ਜਿਹੜੇ ਸਾਡੀ ਵੈਪਨਸ ਰਿਕਵਰੀ ਹੈਗੀ ਹੈ, ਸੋ SPD, SP city, SP rural, ਇਹਨਾਂ ਦੀ ਟੀਮਸ ਨੇ, ਸੀਆਈਏ ਇੰਚਾਰਜਸ ਨੇ, ਐਸਐਚਓਜ਼ ਨੇ ਮਿਲ ਕੇ ਟੋਟਲ ਜਿਹੜੇ ਹੈਗੇ ਉਹ 12 ਵੈਪਨਸ ਜਿਹੜੇ ਹੈਗੇ, 12 ਅਸਲੇ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈ, ਜਿਨ੍ਹਾਂ ਕੇਸਾਂ ਦੇ ਵਿੱਚ ਨੌ ਅਕਿਊਜ਼ਡ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ। ਇਹਨਾਂ ਅਸਲਿਆਂ ਦੇ, ਇਹਨਾਂ ਦੇ ਵਿੱਚ ਕੁਝ ਸੋਰਸ ਜਿਹੜਾ ਹੈਗਾ ਉਹ ਯੂਪੀ ਹੈਗਾ, ਕੁਝ ਹਰਿਆਣੇ ਤੋਂ ਸੋਰਸ ਕੀਤੇ, ਕੁਝ ਆਪਣੇ ਐਮਪੀ ਤੋਂ ਸੋਰਸ ਕੀਤੇ ਗਏ ਸੀਗੇ। ਇਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਜਿਹੜੇ ਹੈਗੇ ਉਹ ਪੰਜਾਬ ਦੇ ਵੀ ਹੈਗੇ, ਚੰਡੀਗੜ੍ਹ ਦੇ ਵੀ ਹੈਗੇ। ਉਹਦੇ ਬਾਰੇ ਕੰਸਰਨਡ ਐਸਪੀ ਸਾਨੂੰ ਬਰੀਫ ਕਰ ਦੇਣਗੇ। ਸਨੈਚਿੰਗ ਦੇ ਇਨਸੀਡੈਂਟ ਦੇ ਵਿੱਚ ਅਸੀਂ ਟੋਟਲ ਚਾਰ ਸਨੈਚਿੰਗ ਟ੍ਰੇਸ ਕਰਕੇ 10 ਅਕਿਊਜ਼ਡ ਅਰੈਸਟ ਕੀਤੇ, ਜਿਹਦੇ ਵਿੱਚ ਇੱਕ ਜ਼ੋਮੈਟੋ ਦਾ ਜਿਹੜਾ ਉਹ ਵਰਕਰ ਸੀਗਾ, ਉਹਦੀ ਮੋਟਰਸਾਈਕਲ ਸਨੈਚ ਕਰਕੇ ਲੈ ਗਏ ਸੀਗੇ। ਦੂਜਾ ਕੇਸ ਸੀਗਾ ਜਿਹਦੇ ਵਿੱਚ ਇੱਕ ਛੋਟੇ ਹਾਥੀ ਦੇ ਵਿੱਚ ਸਿਲੰਡਰ ਲੈ ਕੇ ਜਾ ਰਹੇ ਸੀਗੇ, ਉਹਨਾਂ ਦਾ ਛੋਟੇ ਹਾਥੀ ਤੋਂ ਮੋਬਾਈਲ ਫੋਨ ਤੇ ਸਿਲੰਡਰ ਖੋਹ ਕੇ ਲੈ ਗਏ ਸੀਗੇ। ਤੋਂ ਇਸ ਤਰੀਕੇ ਦੀ ਸਨੈਚਿੰਗ ਦੀ ਜਿਹੜੀ ਹੈਗੀ ਉਹ ਇਨਸੀਡੈਂਟਸ ਅਸੀਂ ਟ੍ਰੇਸ ਕੀਤੇ ਹੈ। ਐਨਡੀਪੀਐਸ ਫਰੰਟ ਤੇ ਇਹਨਾਂ ਨੇ ਆਪਣੇ ਮੋਹਾਲੀ ਪੁਲਿਸ ਦੇ ਵਿੱਚ ਟੋਟਲ 19 ਐਫਆਈਆਰਸ ਜਿਹੜੀਆਂ ਦਰਜ ਕੀਤੀ ਗਈਆਂ, ਜਿਸ ਦੇ ਵਿੱਚ 25 ਅਕਿਊਜ਼ਡ ਅਰੈਸਟ ਕੀਤੇ ਗਏ ਹੈ। ਇਹਦੇ ਵਿੱਚ ਰਿਕਵਰੀ ਜਿਹੜੀ ਹੈਗੀ, ਉਹ ਚੋਂ ਮੇਜਰ ਰਿਕਵਰੀ ਜਿਹੜੀ ਹੈਗੀ ਹੈ, ਇੱਕ 2 ਕਿਲੋਗ੍ਰਾਮ ਉਹ ਅਫੀਮ ਦੀ, ਫਿਰ ਇੱਕ ਵੱਖਰੀ 2 ਕਿਲੋ 600 ਗ੍ਰਾਮ ਓਪੀਅਮ ਦੀ ਹੈਗੀ ਹੈ, ਇੱਕ 1 ਕਿਲੋ ਓਪੀਅਮ ਦੀ ਜਿਹੜੀ ਸਿਟੀ ਵੱਲੋਂ ਕੀਤੀ ਗਈ ਹੈ। ਸੋ 1 ਕਿਲੋ 400 ਗ੍ਰਾਮ ਚਰਸ ਦੀ ਜਦੋਂ ਅਸੀਂ ਕਾਸੋ ਆਪਰੇਸ਼ਨ ਕੀਤਾ ਸੀਗਾ, ਉਸ ਆਪਰੇਸ਼ਨ ਦੇ ਦੌਰਾਨ ਜਿਹੜੀ ਹੈਗੀ ਹੈ ਉਹ ਇੱਕ ਅਕਿਊਜ਼ਡ ਤੋਂ ਰਿਕਵਰ ਕੀਤੀ ਗਈ ਸੀਗੀ। ਸੋ ਹੁਣ ਮੈਂ ਬੇਨਤੀ ਕਰਾਂਗਾ ਐਸਪੀ ਡੀ, ਐਸਪੀ ਸਿਟੀ ਤੇ ਐਸਪੀ ਰੂਰਲ ਨੂੰ ਇਸ ਸੀਕੁਐਂਸ ਦੇ ਵਿੱਚ ਆਪਣੇ ਕੇਸਾਂ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਦੇਣ।
ਅਸੀਂ ਇੱਕ FIR number 105 arms act ਦਾ FIR ਦਰਜ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਚਾਰ ਮੁਲਜ਼ਮ ਹਜੇ ਤੱਕ ਅਰੈਸਟ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਅੰਸ਼ ਤੇ ਵੰਸ਼ ਦੋ ਬ੍ਰਦਰ ਸੀਗੇ। ਇਹਨਾਂ ਦਾ ਇੱਕ ਸਾਥੀ ਜਸਪ੍ਰੀਤ ਸਿੰਘ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਤੇ ਇੱਕ ਉਹਤੋਂ ਬਾਅਦ ਇੱਕ ਅਮਨਦੀਪ ਸਿੰਘ ਉਰਫ ਬਿੱਲਾ, ਇਹ ਬੈਦਵਾਨ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹੈ। ਇਹਨਾਂ ਦੇ ਕੋਲੋਂ ਸਾਨੂੰ ਪੰਜ ਵੈਪਨ, ਟੋਟਲ ਪੰਜ ਵੈਪਨ, ਇੱਕ 30 ਬੋਰ ਦਾ ਪਿਸਟਲ ਤੇ ਚਾਰ 32 ਬੋਰ ਦੇ ਪਿਸਟਲਸ, ਨਾਲ ਦੋ ਖਾਲੀ ਮੈਗਜ਼ੀਨਸ ਰਿਕਵਰ ਹੋਏ ਸੀਗੇ। ਵੱਖਰੀ ਇੱਕ ਔਰ ਜੋ FIR ਹੈਗੀ ਆਰਮਜ਼ ਐਕਟ ਦੀ, ਉਹ 17 ਤਰੀਕ ਨੂੰ ਅਸੀਂ ਰਜਿਸਟਰ ਕੀਤੀ, 295 ਨੰਬਰ FIR city Kharar ਦੇ ਵਿੱਚ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ, ਅਮਨਦੀਪ ਤੇ ਮਨੋਜ। ਇਹਨਾਂ ਦਾ ਮਾਈਨਿੰਗ ਦਾ ਇੱਕ ਬੈਕਗ੍ਰਾਉਂਡ ਹੈਗਾ, ਮਾਈਨਿੰਗ ਦੇ ਵਿੱਚ ਇਨਵੋਲਵ ਸੀਗੇ ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨਸ, ਇੱਕ 12 ਬੋਰ ਦਾ ਡਬਲ ਬੈਰਲ ਇੱਕ ਰਾਈਫਲ ਤੇ 32 ਬੋਰ ਦਾ ਇੱਕ ਪਿਸਟਲ ਉਹਨਾਂ ਦੇ ਕੋਲੋਂ ਰਿਕਵਰ ਹੋਇਆ। ਇਹਦੇ ਨਾਲ ਨਾਲ ਇੱਕ ਸਨੈਚਿੰਗ ਦਾ ਮੁਕੱਦਮਾ, ਜਿਹੜਾ ਕਿ ਦਿਨ ਦਿਹਾੜੇ ਇੱਕ ਛੋਟਾ ਹਾਥੀ ਜਿਹਦੇ ਵਿੱਚ ਇੱਕ ਸਿਲੰਡਰਸ ਨੂੰ ਲੈ ਕੇ ਬੰਦਾ ਜਾ ਰਿਹਾ ਸੀਗਾ, ਉਹਦੇ ਨਾਲ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ। ਉਹ ਜਿਹੜੀ ਵਾਰਦਾਤ ਸੀਗੀ, ਉਹਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ, ਗਗਨਦੀਪ ਸਿੰਘ, ਗੁਰਜੀਤ ਸਿੰਘ ਤੇ ਇਹਨਾਂ ਦਾ ਇੱਕ ਸਾਥੀ ਕਰਨਦੀਪ ਸਿੰਘ। ਇਹਨਾਂ ਦੇ ਕੋਲੋਂ ਦੋ ਗੈਸ ਸਿਲੰਡਰਸ ਤੇ ਜੋ ਸਨੈਚਿੰਗ ਦੀ ਵਾਰਦਾਤ ਵੇਲੇ ਇਸਤੇਮਾਲ ਕੀਤੀ ਹੋਈ ਇੱਕ ਦਾਤ ਤੇ ਉਹਦੇ ਨਾਲ ਇੱਕ ਕਿਰਚ ਔਰ ਇੱਕ ਮੋਬਾਈਲ ਫੋਨ ਜੋ ਖੋਹ ਕੇ ਲੈ ਕੇ ਗਏ ਸੀਗੇ, ਉਹ ਸਾਰਾ ਇਹਨਾਂ ਦੇ ਕੋਲੋਂ ਰਿਕਵਰ ਹੋਇਆ ਹੈ। ਤੇ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਟੋਟਲ 4 ਕਿਲੋ 600 ਗ੍ਰਾਮ ਅਫੀਮ ਤਿੰਨ ਜੋ ਦੋਸ਼ੀ ਉਹਨਾਂ ਦੇ ਕੋਲੋਂ ਰਿਕਵਰ ਹੋਈ ਸੀਗੀ। ਤਿੰਨ ਦੋਸ਼ੀ ਤੇ ਦੋ ਐਫਆਈਆਰਸ ਐਨਡੀਪੀਐਸ ਦੇ ਸਾਡੇ ਵੱਲੋਂ ਰਜਿਸਟਰ ਕੀਤੀ ਗਈ ਹੈ। ਤੇ ਇੱਕ ਗੈਂਬਲਿੰਗ ਐਕਟ ਦੇ ਅੰਡਰ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਸੀਆਈਏ ਸਟਾਫ ਵੱਲੋਂ, ਤੇ ਇਹਦੇ ਵਿੱਚ ਚਾਰ ਟੋਟਲ ਦੋਸ਼ੀ ਕਰਨ ਸਿੰਘ, ਜਤਿੰਦਰ ਸਿੰਘ, ਸੋਨੂ ਸਿੰਘ ਤੇ ਅੰਕੁਸ਼ ਸਿੰਘ ਅਰੈਸਟ ਹੋਏ ਤੇ ਇਹਨਾਂ ਦੇ ਕੋਲੋਂ 32,930 ਰਾਸ਼ੀ ਤੇ ਚਾਰ ਸੈੱਟ ਤਾਸ਼ ਦੇ, ਜੋ ਇਹ ਗੈਂਬਲਿੰਗ ਦੇ ਵਿੱਚ ਯੂਜ਼ ਕਰ ਰਹੇ ਸੀਗੇ, ਤੇ ਦੋ ਗੱਡੀ ਤੇ ਚਾਰ ਪਲੇਇੰਗ ਕੀ ਜੋ ਕਿਟ ਹੁੰਦੀ ਹੈ, ਉਹ ਇਹਨਾਂ ਦੇ ਕੋਲੋਂ ਰਿਕਵਰ ਹੋਈ ਗਈ ਸੀ ਤੇ ਪੰਜ ਟੋਟਲ ਬੀਤੇ 2 ਹਫ਼ਤਾ ਦੇ ਵਿੱਚ ਟਰੇਸ ਮੁਕੱਦਮੇ ਸੀਆਈਏ ਵੱਲੋਂ।
India Crime News, जुल्म के खिलाफ जंग। आप देख रहे हैं India Crime News.